ਪੂਰੀ ਦੁਨੀਆ ਵਿੱਚ ਕੁਝ ਹੀ ਲੋਕ ਨੇ ਜੋ ਇਤਿਹਾਸ ਦੇ ਨਾਲ ਜੁੜੀਆਂ ਤੇ ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਦੇ ਨੇ, ਫਿਰ ਭਾਵੇਂ ਉਹਨਾਂ ਦੀ ਸਾਂਭ ਸੰਭਾਲ ਲਈ ਹਜ਼ਾਰਾਂ ਰੁਪਇਆਂ ਦਾ ਖਰਚਾ ਕਿਉਂ ਨਾ ਹੋ ਜਾਵੇ। ਜੀ ਹਾਂ, ਸਕਰੀਨ ਤੇ ਚੱਲ ਰਹੀਆਂ ਇਤਿਹਾਸ ਦੇ ਨਾਲ ਜੁੜੀਆਂ ਤੇ ਪੁਰਾਤਨ ਵਸਤਾਂ ਦੀਆਂ ਇਹ ਤਸਵੀਰਾਂ ਤੁਹਾਡਾ ਧਿਆਨ ਜ਼ਰੂਰ ਆਕਰਸ਼ਿਤ ਕਰ ਰਹੀਆਂ ਹੋਣਗੀਆਂ। ਪੁਰਾਣੇ ਸਿੱਕੇ, ਭਾਂਡੇ ਤੇ ਸਾਜ਼ ਸਜਾਵਟ ਦਾ ਇਹ ਸਮਾਨ ਕਿਸੇ ਖਜ਼ਾਨੇ ਨਾਲੋਂ ਘੱਟ ਨਹੀਂ। ਇਹ ਅਜਿਹਾ ਖਜ਼ਾਨਾ ਹੈ ਜੋ ਸਾਡੇ ਵਿੱਚੋਂ ਬਹੁਤਿਆਂ ਨੇ ਸ਼ਾਇਦ ਕਦੇ ਨਹੀਂ ਵੇਖਿਆ। ਤੇ ਆਓ ਫਿਰ ਤੁਹਾਨੂੰ ਵੀ ਮਿਲਾਉਂਦੇ ਹਾਂ ਇਸ ਇਤਿਹਾਸਕ ਖਜ਼ਾਨੇ ਦੇ ਮਾਲਿਕ ਦੇਵ ਦਰਦ ਦੇ ਨਾਲ, ਜੋ ਅੰਮ੍ਰਿਤਸਰ ਵਿੱਚ ਰਹਿੰਦੇ ਨੇ ਤੇ ਇਤਿਹਾਸਕ ਤੇ ਪੁਰਾਤਨ ਚੀਜ਼ਾਂ ਨੂੰ ਸੰਜੋ ਕੇ ਰੱਖਣ ਦਾ ਸ਼ੌਂਕ ਰੱਖਦੇ ਨੇ।
ਮੇਰੇ ਕੋਲ ਇਹ ਤੇ ਇੰਡੀਅਨ ਫੋਕ ਆਰਟ ਹੈ ਔਰ ਇਹਦੇ ਵਿੱਚ ਜਿਹੜੇ ਪਿੱਤਲ ਦੇ ਬਰਤਨ ਨੇ, ਇਹਨਾਂ ਦੇ ਉੱਤੇ ਨਕਾਸ਼ੀ ਕੀਤੀ ਹੋਈ ਹੈ ਜਾਂ ਮੈਟਲ ਐਮਬੋਸਿੰਗ ਦਾ ਕੰਮ ਹੈ ਜਾਂ ਇਹਦੀ ਉਹ ਆਰਟ ਹੈ ਜਿਹੜਾ ਸਾਡੇ ਵੱਡੇ ਬਜ਼ੁਰਗਾਂ ਨੇ, ਜਿਹੜਾ ਆਰਟ ਸਾਡੇ ਕੋਲੋਂ ਅੱਜ ਗੁਆਚ ਰਿਹਾ ਹੈਗਾ। ਸਿਰਫ ਚੰਬੇ ਦੇ ਵਿੱਚ ਇੱਕ ਪਰਿਵਾਰ ਰਹਿ ਗਿਆ ਜਿਹੜਾ ਇਸ ਆਰਟ ਨਾਲ ਜੁੜਿਆ ਹੋਇਆ, ਮੈਟਲ ਐਮਬੋਸਿੰਗ ਕਰਦਾ। ਜਾਂ ਨਕਾਸ਼ੀ ਕਰਨੀ ਲੋਕ ਛੱਡ ਗਏ ਨੇ ਕਿਉਂਕਿ ਆਧੁਨਿਕ ਯੁੱਗ ਹੈਗਾ, ਆਧੁਨਿਕ ਯੁੱਗ ਦੇ ਵਿੱਚ ਕਿਸੇ ਕੋਲ ਵਕਤ ਨਹੀਂ ਹੈਗਾ। ਇਹ ਸਾਡੇ ਪੁਰਾਣੇ ਲੋਕ ਜਿਹੜੇ ਰਹਿੰਦੇ ਸੀ, ਉਹਨਾਂ ਦਾ ਐਸਥੈਟਿਕ ਸੈਂਸ ਦੇ ਨਾਲ ਬਹੁਤ ਤਾਲੁਕ ਸੀ। ਉਹ ਨਾਲ ਕੰਮ ਵੀ ਕਰਦੇ ਸੀ, ਉਹਦੇ ਵਿੱਚੋਂ ਸੁਹਜਾਤਮਿਕਤਾ ਵੀ ਪੈਦਾ ਕਰਦੇ ਸੀਗੇ। ਇਹ ਉਹਨਾਂ ਲੋਕਾਂ ਦੇ ਹਿੱਸੇ ਹੀ ਆਇਆ ਕਿ ਉਹ ਲੋਕ ਉਸ ਵੇਲੇ ਸਮਾਂ ਉਹਨਾਂ ਕੋਲ ਬਹੁਤ ਸੀਗਾ, ਉਹ ਵਰਤਦੇ ਵੀ ਸੀ ਚੀਜ਼ਾਂ, ਲੇਕਿਨ ਉਹਨਾਂ ਚੀਜ਼ਾਂ ਦੇ ਵਿੱਚ ਇੱਕ ਆਰਟ ਵੀ ਪੈਦਾ ਕਰਦੇ ਸੀਗੇ। ਇਹ ਕਿਉਂਕਿ ਆਧੁਨਿਕ ਯੁੱਗ ਦੇ ਵਿੱਚ ਜੇਕਰ ਹਰ ਘਰ ਪੁਰਾਣੀਆਂ ਚੀਜ਼ਾਂ ਰੱਖਣ ਦਾ ਸ਼ੌਕੀਨ ਹੈ, ਉਹਦੇ ਪਿੱਛੇ ਇਹੋ ਕਾਰਨ ਹੈ ਕਿ ਉਹਨਾਂ ਚੀਜ਼ਾਂ ਦੇ ਵਿੱਚੋਂ ਉਸ ਸਮੇਂ ਦਾ ਆਰਟ ਝਲਕਦਾ ਹੈਗਾ ਤੇ ਇੰਡੀਅਨ ਭਾਰਤੀ ਸੱਭਿਆਚਾਰ ਦੇ ਜਿਹੜੇ ਉਹ ਦਰਸ਼ਨ ਹੁੰਦੇ ਆ, ਸਾਡੀ ਸੰਸਕ੍ਰਿਤੀ ਦੇ ਦਰਸ਼ਨ ਜਿਹੜੇ ਉਹ ਕਿੰਨਾਂ ਚੀਜ਼ਾਂ ਤੋਂ ਹੋਣੇ? ਇਹਨਾਂ ਚੀਜ਼ਾਂ ਤੋਂ ਹੀ ਹੋਣੇ ਆ ਕਿ ਜਿਹੜੀਆਂ ਚੀਜ਼ਾਂ ਉਸ ਵੇਲੇ ਲੋਕ ਵਰਤਦੇ ਰਹੇ। ਜੇਕਰ ਇਹ ਸਾਡੇ ਕੋਲ ਸਮਾਵਰ ਹੈਗਾ ਤੇ ਇਹ ਉਸ ਸਮੇਂ ਦੀਆਂ ਲੋੜਾਂ ਸੀਗੀਆਂ। ਔਰ ਜੇਕਰ ਇਹ ਝਾਰੀਆਂ ਹੈਗੀਆਂ ਨੇ, ਹੁੱਕਿਆਂ ਦੇ ਬੇਸ ਹੈਗੇ ਆ, ਤੇ ਇਹਨਾਂ ਦੇ ਵਿੱਚ ਉਹਨਾਂ ਨੇ ਹੱਥ ਨਾਲ ਇਹ ਕੰਮ ਕੀਤਾ ਹੋਇਆ। ਉਹਨਾਂ ਕਿਰਤੀਆਂ ਦੀ ਮਿਹਨਤ ਨੂੰ ਸਲਾਮ ਹੈ ਜਿਨ੍ਹਾਂ ਨੇ ਇਹ ਚੀਜ਼ਾਂ ਘੜੀਆਂ, ਜਿਨ੍ਹਾਂ ਨੇ ਬਣਾਈਆਂ ਔਰ ਜਿਨ੍ਹਾਂ ਨੇ ਸਾਨੂੰ ਇਹ ਸਿਖਾਇਆ ਕਿ ਅਸੀਂ ਕਿੰਨੀ ਮਿਹਨਤ ਦੇ ਨਾਲ ਉਸ ਵੇਲੇ ਜ਼ਿੰਦਗੀ ਜਿਉਂਦੇ ਸੀਗੇ। ਇਹ ਸਾਰਾ ਤੁਸੀਂ ਮਿਊਜ਼ੀਅਮ ਦੇ ਵਿੱਚ ਜਿਹੜੀਆਂ ਚੀਜ਼ਾਂ ਦੇਖੀਆਂ ਨੇ, ਇਹ ਕਿਸੇ ਵੀ ਸੱਭਿਅਤਾ ਦੇ ਪਛਾਣ ਚਿੰਨ੍ਹ ਜਿਹੜੇ ਨੇ ਇਹਨਾਂ ਚੀਜ਼ਾਂ ਤੋਂ ਹੀ ਹੁੰਦੇ ਨੇ, ਜਾਂ ਪੁਰਾਣੇ ਸਿੱਕੇ ਨੇ, ਜਾਂ ਪੁਰਾਣੀਆਂ ਮਿੱਟੀ ਦੀਆਂ ਬਣੀਆਂ ਹੋਈਆਂ ਚੀਜ਼ਾਂ ਨੇ, ਤੇ ਜਾਂ ਸਾਡੇ ਕੋਲ ਤਾਂਬੇ ਦੇ, ਪਿੱਤਲ ਦੇ ਉਹ ਬਰਤਨ ਨੇ, ਕਿਉਂਕਿ ਜ਼ਿਆਦਾ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਤਾਂਬੇ ਦੀਆਂ ਬਣੀਆਂ ਹੁੰਦੀਆਂ। ਜਿਹੜਾ ਮੈਟਲ ਹੈਗਾ, ਪਿੱਤਲ ਮੈਟਲ ਨਹੀਂਗਾ, ਇਹ ਜਿਹੜਾ ਇਹ 250 ਸਾਲ ਪੁਰਾਣਾ ਹੈ, ਜਿਹੜਾ ਜਿਹੜਾ ਤਾਂਬਾ ਹੈਗਾ, ਮੋਸਟਲੀ ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਮਿਲਣਗੀਆਂ 250 ਸਾਲ ਪੁਰਾਣੀਆਂ ਜਾਂ ਉਸ ਤੋਂ ਪੁਰਾਣੀਆਂ ਚੀਜ਼ਾਂ ਨੇ, ਉਹ ਤਾਂਬੇ ਦੀਆਂ ਬਣੀਆਂ ਹੋਣੀਆਂ ਹੋਣਗੀਆਂ ਔਰ ਉਸ ਵਕਤ ਦੇ ਕਾਰੀਗਰਾਂ ਦੀ ਅਥਾਹ ਕਲਾ ਦਾ ਨਮੂਨਾ ਉਹਨਾਂ ਦੇ ਉੱਤੇ ਜਿਹੜਾ ਉਹ ਮੂਰਤੀਮਾਨ ਕੀਤਾ ਹੋਏਗਾ। ਉਹਨਾਂ ਨੇ ਜਿਹੜੇ ਆਪਣੇ ਹੱਥਾਂ ਦੇ ਨਾਲ ਨਕਾਸ਼ੀ ਕੀਤੀ ਹੋਈ ਹੈ, ਉਹ ਅੱਜ ਸਾਡੇ ਘਰਾਂ ਦਾ ਸ਼ਿੰਗਾਰ ਬਣੇ ਹੋਏ ਆ।
ਕਦੋਂ ਤੋਂ ਸ਼ੌਂਕ ਪਿਆ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰਨ ਦਾ?
ਮੈਂ ਬਹੁਤ ਸਾਰੇ ਫੀਲਡਸ ਦੇ ਵਿੱਚ ਕੰਮ ਕਰ ਰਿਹਾ, ਜਿਸ ਤਰ੍ਹਾਂ ਮੇਰੇ ਕੋਲ ਬਹੁਤ ਵੱਡੀ ਕਲੈਕਸ਼ਨ ਹੈ ਹੱਥ ਲਿਖਤਾਂ ਦੀ, ਮੇਰੇ ਕੋਲ ਇਹਨਾਂ ਚੀਜ਼ਾਂ ਦੀ ਬਹੁਤ ਵੱਡੀ ਕਲੈਕਸ਼ਨ ਹੈ, ਮੇਰੇ ਕੋਲ ਮਿੱਟੀ ਦੇ ਬਰਤਨਾਂ ਦੀ ਬਹੁਤ ਵੱਡੀ ਕਲੈਕਸ਼ਨ ਹੈ, ਮੇਰੇ ਕੋਲ ਸਿੱਕਿਆਂ ਦੀ ਔਰ ਤਾਂਬੇ ਦੇ ਸਿੱਕਿਆਂ ਦੀ ਔਰ ਚਾਂਦੀ ਦੇ ਸਿੱਕਿਆਂ ਦੀ ਭਾਰਤ ਦੀ ਜ਼ਿਕਰਯੋਗ ਕਲੈਕਸ਼ਨ ਹੈ ਔਰ ਇਹ ਪਿਛਲੇ 40 ਸਾਲ ਦਾ ਨਿਰੰਤਰ ਮਿਹਨਤ ਦਾ ਕੰਮ ਹੈ।
ਇਤਿਹਾਸਕ ਤੇ ਪੁਰਾਤਨ ਵਸਤਾਂ ਦੇ ਇਸ ਖਜ਼ਾਨੇ ਨੂੰ ਸੰਜੋ ਕੇ ਰੱਖਣ ਵਾਲੇ ਦੇਵ ਦਰਦ ਦਾ ਇਹ ਸ਼ੌਂਕ ਸੱਚਮੁੱਚ ਕਾਬਿਲੇ ਤਾਰੀਫ ਹੈ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV।